ਲੰਬੇ ਸਮੇਂ ਤੋਂ ਮੇਰੇ ਮਨ ਵਿੱਚ ਬਹੁਤ ਪੰਥ ਪ੍ਰਤੀ ਵਲਵਲੇ ਸਨ ਜਿਨ੍ਹਾਂ ਨੂੰ ਮੈਂ ਕਾਫੀ ਟਾਈਮ ਜਿਹੜਾ ਹੈ ਉਹ ਦਬਾ ਕੇ ਰੱਖਿਆ ਤਾਂ ਅਸੀਂ 13 ਵਿੱਚੋਂ 11 ਸੀਟਾਂ ਜਿਹੜੀਆਂ ਨੇ ਉਹ ਜਿੱਤ ਪ੍ਰਾਪਤ ਕੀਤੀ ਔਰ ਮੈਂ ਆਪਣੀ ਸੀਟ ਜਿਹੜੀ ਤਰਨਤਾਰਨ ਵਾਲੀ ਸੀ ਉਹ ਸਰਦਾਰ ਸਿਮਰਜੀਤ ਸਿੰਘ ਮਾਨ ਨੂੰ ਛੱਡੀ ਕਿਉਂਕਿ ਉਹਨਾਂ ਦੇ ਪਰਿਵਾਰ ਦੇ ਬੀਪੀ ਦਲਜੀਤ ਕੋਰ ਉਹਨਾਂ ਨੇ ਮਨਵਾਣ ਕੇ ਕਿਹਾ ਸੀ ਕਿ ਪਟਿਆਲਾ ਤੋਂ ਸਰਦਾਰ ਸਦਜੀਤ ਸਿੰਘ ਮਾਨ ਜਿਹੜੇ ਉਹ ਨਹੀਂ ਜਿੱਤ ਸਕਦੇ ਤੇ ਤੁਹਾਨੂੰ ਆਪਣੀ ਪੰਥਕ ਸੀਟ ਜਿਹੜੀ ਐ ਕਰਨ ਕਰਨ ਵਾਲੀ ਉਹ ਛੱਡਣੀ ਚਾਹੀਦੀ ਔਰ ਮੈਂ ਪੰਥ ਦੇ ਵੱਡੇ ਤੁਹਾਨੂੰ ਮੁੱਖ ਰੱਖ ਕੇ ਤੇ ਮਾਨ ਸਾਹਿਬ ਨੂੰ ਛਡਾਉਣ ਵਾਸਤੇ ਉਹ ਆਪਣੀ ਸੀਟ ਜਿਹੜੀ ਛੱਡੀ ਪਰ ਅਫਸੋਸ ਹੈ ਕਿ ਜਿਹੜੀ ਗੱਲ ਅਸੀਂ ਜਾ ਕੇ ਪਾਰਲੀਮੈਂਟ ਵਿੱਚ ਕਰਨੀ ਚਾਹੁੰਦੇ ਸੀ ਉਸ ਸਮੇਂ ਦੇ ਮੁਤਾਬਕ ਸਾਡੇ ਜਿਹੜੇ ਬਣੇ ਹੋਏ ਪਾਰਲੀਮੈਂਟ ਦੇ ਮੈਂਬਰ ਸੀ ਕੋ ਨਾ ਕਰ ਸਕੇ ਕਿਪਾਰ ਦਾ 이슈 ਵੀ ਵਿੱਚ ਆਇਆ 99 ਦੀ ਇਲੈਕਸ਼ਨ ਆਈ ਜਿਹਦੇ ਵਿੱਚ ਆ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਸਾਰੀਆਂ ਪੰਥਕ ਜਥੇਬੰਦੀਆਂ ਜਿਹੜੀਆਂ ਨੇ ਔਰਲ ਕੇ ਜਿਹੜੀ ਉਹ ਇਲੈਕਸ਼ਨ ਜਿਹੜੀ ਉਹ ਲੜਨ ਦਾ ਇੱਕ ਮਨ ਵਿੱਚ ਵਿਚਾਰ ਬਣਿਆ ਪ੍ਰਚਾਰ ਜਥੇਬੰਦੀਆਂ ਨੇ ਬੜਾ ਠੋਕੇ ਵਿਰੋਧ ਕੀਤਾ 1984 ਵਿੱਚ ਬਹੁਤ ਵੱਡਾ ਨੁਕਸਾਨ ਹੋ ਗਿਆ ਔਰ ਬਹੁਤ ਸਿੰਘ ਸ਼ਹੀਦ ਹੋ ਗਏ ਪੁਲਸ ਮੁਕਾਬਲੇ ਵੀ ਜਿਹੜੇ ਆ ਬਹੁਤ ਹੋਏ ਔਰ ਘਰਾਂ ਦੇ ਘਰ ਜਿਹੜੇ ਤਬਾਹ ਹੋ ਗਏ ਭੈਣਾਂ ਤੇ ਸਵਾਗ ਹੋਏ ਗਏ ਮਾਵਾਂ ਦੇ ਚਿਰਾਗ बुਝ ਗਏ ਔਰ ਸਵੇਰੇ ਜਦੋਂ ਉੱਠ ਕੇ ਤੁਰਤੇ ਸੀ ਜਦੋਂ ਮੈਂ ਜੇਲ੍ਹ ਚ ਆਇਆ ਸੀ ਤੇ ਸਾਨੂੰ ਵੀ ਇਹ ਨਹੀਂ ਸੀ ਪਤਾ ਹੁੰਦਾ ਕਿ ਸਾਨੂੰ ਕਿਹੜੇ ਟਾਈਮ ਤੇ ਪੁਲਸ ਨੇ ਜਾਂ ਸਾਡੇ ਸੰਘਰਸ਼ ਵਾਲੇ ਵੀਰਾਂ ਨੇ ਸਾਨੂੰ ਕਿਹੜੇ ਟਾਈਮ ਤੇ ਮਾਰ ਦੇਣਾ ਔਰ ਬਾਬਾ ਗਰਬਜਨ ਸਿੰਘ ਮਾਨੋਚਾਲ ਨੇ ਸਾਨੂੰ ਉਹ ਇਲੈਕਸ਼ਨ ਲੜਾਈ ਔਰ ਨਾਲੇ ਇਹ ਗੱਲ ਵੀ ਉਹ ਕਹਿੰਦੇ ਸਨ ਕਿ ਜੇ ਇਲੈਕਸ਼ਨਾਂ ਦਾ ਬਾਈਕਾਟ ਕੀਤਾ ਗਿਆ ਤਾਂ ਤੁਸੀਂ ਸਭ ਤੋਂ ਸਾਡੇ ਇਹ ਮੌਤ ਦੇ ਵਾਰੈਂਟਾਂ ਤੇ ਸਾਈਨ ਕਰਨ ਦੇ ਬਰਾਬਰ ਹੋਊਗਾ ਔਰ ਤੁਸੀਂ ਸਿਆਸੀ ਤੌਰ ਤੇ ਖਤਮ ਹੋ ਜਾਓਗੇ ਪਰ ਸਾਡੇ ਵੀਰਾਂ ਵੱਲੋਂ ਕੋਈ ਸਾਡੇ ਕੈਂਡੀਡੇਟ ਵੀ ਮਾਰ ਦਿੱਤੇ ਗਏ ਸਾਡੇ ਭਰਾ ਵੀ ਮਾਰ ਦਿੱਤੇ ਗਏ ਲੇਕਿਨ ਸਾਨੂੰ ਇੰਨਾ ਪ੍ਰੈਸ਼ਰਾਈਜ਼ ਕੀਤਾ ਗਿਆ ਕਿ ਤੁਹਾ ਨੂੰ ਇਹ ਇਲੈਕਸ਼ਨ ਦਾ ਬਾਈਕਾਟ ਜਿਹੜਾ ਹੈ ਉਹ ਹਰ ਹਾਲਤ ਚ ਕਰਨਾ ਪਊਗਾ ਤੇ 92 ਦੀ ਇਲੈਕਸ਼ਨ ਵਿੱਚ ਸਾਡੇ ਖਾੜਕੂ ਵੀਰ ਜਿਹੜੀਆਂ ਚਾਰ ਜਥੇਬੰਦੀਆਂ ਸਨ ਉਹਨਾਂ ਨੇ ਵੇਰ ਕੇ ਬਾਈਕਾਟ ਜਿਹੜਾ ਹੈ ਉਹ ਕਰਵਾ ਦਿੱਤਾ ਜਦੋਂ ਕਿ ਅਸੀਂ ਬਾਈਕਾਟ ਕਰਨ ਦੇ ਹੱਕ ਵਿੱਚ ਨਹੀਂ ਸੀ ਔਰ ਬਾਬਾ ਗੁਰਬਜਨ ਸਿੰਘ ਮਾਨੋਚਲ ਵੀ ਜਿਹੜਿਆ ਇਸ ਗੱਲ ਦੇ ਬਹੁਤ ਵਿਰੋਧ ਸਨ ਤੋਂ ਉਸ ਟਾਈਮ ਤੇ ਬਾਬਾ ਠਾਕੁਰ ਸਿੰਘ ਜੀ ਨੇ ਵੀ ਮੈਨੂੰ ਆਣ ਕੇ ਕਿਹਾ ਕਿ ਤੁਸੀਂ ਮੇਰੇ ਤੇ ਬੜਾ ਪ੍ਰੈਸ਼ਰ ਹੈ ਤੇ ਤੁਸੀਂ ਇਹ ਇਲੈਕਸ਼ਨ ਦਾ ਬਾਈਕਾਟ ਕਰ ਦਿਓ ਔਰ ਅਸੀਂ ਡਰਦਿਆਂ ਹੋਇਆ ਨੇ ਔਰ ਭਰਾ ਮਾਰੂ ਜੰਗ ਤੋਂ ਬਚਾਉਣ ਵਾਸਤੇ ਜਿਹੜਾ ਸੀ ਉਹ ਬਾਈਕਾਟ ਜਿਹੜਾ ਸਾਨੂੰ ਮਜਬੂਰਨ ਕਰਨਾ ਪਿਆ ਤਾਂ ਜਿਹੜੇ ਸਾਡੇ ਵੀਰ ਸ਼ਹੀਦ ਹੋ ਗਏ ਆ ਉਹਨਾਂ ਦਾ ਨਿਆ ਜਿਹੜਾ ਹੈ ਉਹ ਸਰਕਾਰ ਬੰਦੇ ਤੇ ਲਿਆ ਜਾਊਗਾ ਔਰ ਉਹ ਵੈਦੇ ਵੀ ਕੀਤਾ ਗਿਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੱਲੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਲੇਕਿਨ ਜਦੋਂ ਸਰਕਾਰ ਪਣ ਗਈ ਤਾਂ ਕੋਈ ਵੀ ਜਿਹੜਾ ਉਹ ਕਮਿਸ਼ਨ ਦਾ ਬਣਿਆ ਕੋਈ ਫੈਸਲਾ ਜਿਹੜਾ ਸੀ ਨੌਜਵਾਨਾਂ ਨੂੰ ਨਿਆਂ ਦਿਵਾਉਣ ਵਾਲਾ ਉਹ ਨਾ ਲਿਆ ਗਿਆ ਕੁਝ ਮਿਸ਼ਨ ਬਣੇ ਵੀ ਉਹਨਾਂ ਦੀਆਂ ਆਈਆਂ ਹੋਈਆਂ ਰਿਪੋਰਟਾਂ ਵੀ ਜਿਹੜੀਆਂ ਸੀ ਉਹ ਸਰਕਾਰਾਂ ਨੇ ਦਬਾ ਲਈਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਖਾਲਸਾ ਪੰਥ ਨਾਲ ਔਰ ਸੇ ਕੌਮਨਾਲ ਤੇ ਦੇਸ਼ਾਂ ਵਿਦੇਸ਼ਾਂ ਵਿੱਚ ਸਮੁੱਚੀ ਸੰਗਤ ਨਾਲ ਕੁਝ ਪੰਥਕ ਵਿਚਾਰਾ ਜੜੀਆਂ ਨੇ ਉਸਾਂੀਆਂ ਕਰਨੀਆਂ ਚਾਹੁੰਨਾ ਕਿਉਂਕਿ ਬੜੇ ਲੰਮੇ ਸਮੇਂ ਤੋਂ ਮੇਰੇ ਮਨ ਵਿੱਚ ਬਹੁਤ ਪੰਥ ਪ੍ਰਤੀ ਬਲਵਲੇ ਸਨ ਜਿਨ੍ਹਾਂ ਨੂੰ ਮੈਂ ਕਾਫੀ ਟਾਈਮ ਜਿਹੜਾ ਹੈ ਉਹ ਦਬਾ ਕੇ ਰੱਖਿਆ ਲੇਕਿਨ ਜਦੋਂ 1900 90 ਵਿੱਚ ਮੈਂ ਜੋਧਪੁਰ ਜੇਲ੍ਹ ਚ ਰਿਹਾ ਹੋ ਕੇ ਆਇਆ ਸੀ ਤਾਂ 1999 ਵਿੱਚ ਜਿਹੜੀਆਂ ਪਾਰਲੀਮੈਂਟ ਦੀਆਂ ਚੋਣਾਂ ਆਈਆਂ ਸਨ ਤਾਂ ਉਹ ਸਾਰੇ ਕੁਰਬਾਨੀ ਵਾਲੇ ਪਰਿਵਾਰਾਂ ਨੂੰ ਉਹ ਟਿਕਟਾਂ ਜਿਹੜੀਆਂ ਨੇ ਦਿੱਤੀਆਂ ਗਈਆਂ ਔਰ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਦਾ ਮੈਂ ਉਸ ਟਾਈਮ ਤੇ ਮੁਖ ਸੇਵਾਦਾਰ ਸੀ ਪ੍ਰਧਾਨ ਸੀ ਤਾਂ ਅਸੀਂ 13 ਵਿੱਚੋਂ 11 ਸੀਟਾਂ ਜਿਹੜੀਆਂ ਨੇ ਉਹ ਜਿੱਤ ਪ੍ਰਾਪਤ ਕੀਤੀ ਔਰ ਮੈਂ ਆਪਣੀ ਸੀਟ ਜਿਹੜੀ ਤਰਨਤਾਰਨ ਵਾਲੀ ਸੀ ਉਹ ਸਰਦਾਰ ਸਿਮਰਜੀਤ ਸਿੰਘ ਮਾਨ ਨੂੰ ਛੱਡੀ ਕਿਉਂਕਿ ਉਹਨਾਂ ਦੇ ਪਰਿਵਾਰ ਦੇ ਬੀਬੀ ਦਲਜੀਤ ਕੌਰ ਉਹਨਾਂ ਨੇ ਮਨਵਾਣ ਕੇ ਕਿਹਾ ਸੀ ਕਿ ਪਟਿਆਲਾ ਤੋਂ ਸਰਦਾਰ ਸਿਮਰਜੀਤ ਸਿੰਘ ਮਾਨ ਜਿਹੜੇ ਉਹ ਨਹੀਂ ਜਿੱਤ ਸਕਦੇ ਤੇ ਤੁਹਾਨੂੰ ਆਪਣੀ ਪੰਥਕ ਸੀਟ ਜਿਹੜੀ ਐ ਤਰਨਤਾਰਨ ਵਾਲੀ ਉਹ ਛੱਡਣੀ ਚਾਹੀਦੀ ਔਰ ਮੈਂ ਪੰਥ ਦੇ ਵੱਡੇ ਤਨ ਮੁਖ ਰੱਖ ਕੇ ਤੇ ਮਾਨ ਸਾਹਿਬ ਨੂੰ ਛਡਾਉਣ ਵਾਸਤੇ ਉਹ ਆਪਣੀ ਸੀਟ ਜਿਹੜੀ ਸੀ ਛੱਡੀ ਪਰ ਅਫਸੋਸ ਹੈ ਕਿ ਜਿਹੜੀ ਗੱਲ ਅਸੀਂ ਜਾ ਕੇ ਪਾਰਲੀਮੈਂਟ ਵਿੱਚ ਕਰਨੀ ਚਾਹੁੰਦੇ ਸੀ ਉਸ ਸਮੇਂ ਦੇ ਮੁਤਾਬਕ ਸਾਡੇ ਜਿਹੜੇ ਬਣੇ ਹੋਏ ਪਾਰਲੀਮੈਂਟ ਦੇ ਮੈਂਬਰ ਸੀ ਉਹ ਨਾ ਕਰ ਸਕੇ ਕਰਪਾ ਦਾ 이슈 ਵੀ ਵਿੱਚ ਆਇਆ ਔਰ ਉਸ ਤੋਂ ਬਾਅਦ 91 ਦੀ ਇਲੈਕਸ਼ਨ ਆਈ ਜਿਹਦੇ ਵਿੱਚ ਆ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਤੇ ਸਾਰੀਆਂ ਪੰਥਕ ਜਥੇਬੰਦੀਆਂ ਜਿਹੜੀਆਂ ਨੇ ਔਰ ਹਲਕੇ ਜਿਹੜੀ ਉਹ ਇਲੈਕਸ਼ਨ ਜਿਹੜੀ ਉਹ ਲੜਨ ਦਾ ਇੱਕ ਮਨ ਵਿੱਚ ਵਿਚਾਰ ਬਣਿਆ ਪ੍ਰਚਾਰ ਜਥੇਬੰਦੀਆਂ ਨੇ ਬੜਾ ਠੋਕ ਕੇ ਵਿਰੋਧ ਕੀਤਾ ਔਰ ਬਾਬਾ ਗੁਰਬਚਨ ਸਿੰਘ ਮਾਨੋਚਾਲ ਨੇ ਸਾਨੂੰ ਉਹ ਇਲੈਕਸ਼ਨ ਲੜਾਈ ਔਰ ਨਾਲੇ ਇਹ ਗੱਲ ਵੀ ਉਹ ਕਹਿੰਦੇ ਸਨ ਕਿ ਜੇ ਇਲੈਕਸ਼ਨਾਂ ਦਾ ਬਾਈਕਾਟ ਕੀਤਾ ਗਿਆ ਤਾਂ ਤੁਸੀਂ ਸਭ ਤੋਂ ਸਾਡੇ ਇਹ ਮੌਤ ਦੇ ਵਾਰੈਂਟਾਂ ਤੇ ਸਾਈਨ ਕਰਨ ਦੇ ਬਰਾਬਰ ਹੋਊਗਾ ਔਰ ਤੁਸੀਂ ਸਿਆਸੀ ਤੌਰ ਤੇ ਖਤਮ ਹੋ ਜਾਓਗੇ ਲੇਕਿਨ ਕਨਵਿ ਦੀ ਇਲੈਕਸ਼ਨ ਟੀਨ ਸੈਸ਼ਨ ਵੱਲੋਂ ਰਾਤ ਨੂੰ 8 ਵਜੇ ਜਿਸ ਤਰ੍ਹਾਂ ਅਗਲੇ ਦਿਨ 8 ਵਜੇ ਇਲੈਕਸ਼ਨ ਸ਼ੁਰੂ ਹੋਣੀ ਸੀ ਤਾਂ ਉਹ ਇਲੈਕਸ਼ਨ ਜਿਹੜੀ ਸੀ ਉਹ ਪੋਸਟਪੋਨ ਕਰ ਦਿੱਤੀ ਗਈ ਤੇ 92 ਦੀ ਇਲੈਕਸ਼ਨ ਵਿੱਚ ਸਾਡੇ ਖਾੜਕੂ ਵੀਰ ਜਿਹੜੀਆਂ ਚਾਰ ਜਥੇਬੰਦੀਆਂ ਸਨ ਉਹਨਾਂ ਨੇ ਵੇਰ ਕੇ ਬਾਈਕਾਟ ਜਿਹੜਾ ਹੈ ਉਹ ਕਰਵਾ ਦਿੱਤਾ ਜਦੋਂ ਕਿ ਅਸੀਂ ਬਾਈਕਟ ਕਰਨ ਦੇ ਹੱਕ ਵਿੱਚ ਨਹੀਂ ਸੀ ਔਰ ਬਾਬਾ ਗੁਰਪ੍ਰੀਤ ਸਿੰਘ ਬਾਣੋ ਚਲ ਵੀ ਜਿਹੜਿਆ ਇਸ ਗੱਲ ਤੇ ਬਹੁਤ ਵਿਰੋਧ ਕਰਨ। ਪਰ ਸਾਡੇ ਵੀਰਾਂ ਵੱਲੋਂ ਕੋਈ ਸਾਡੇ ਕੈਂਡੀਡੇਟ ਵੀ ਮਾਰ ਦਿੱਤੇ ਗਏ ਸਾਡੇ ਭਰਾ ਵੀ ਮਾਰ ਦਿੱਤੇ ਗਏ। ਲੇਕਿਨ ਸਾਨੂੰ ਇੰਨਾ ਪ੍ਰੈਸ਼ਰਾਈਜ਼ ਕੀਤਾ ਗਿਆ ਕਿ ਤੁਹਾਨੂੰ ਇਹ ਇਲੈਕਸ਼ਨ ਦਾ ਬਾਈਕਾਟ ਜਿਹੜਾ ਹੈ ਉਹ ਹਰ ਹਾਲਤ ਵਿੱਚ ਕਰਨਾ ਪਊਗਾ। ਤੋਂ ਉਸ ਟਾਈਮ ਤੇ ਬਾਬਾ ਠਾਕੁਰ ਸਿੰਘ ਜੀ ਨੇ ਵੀ ਮੈਨੂੰ ਆਣ ਕੇ ਕਿਹਾ ਕਿ ਤੁਸੀਂ ਮੇਰੇ ਤੇ ਬੜਾ ਪ੍ਰੈਸ਼ਰ ਹੈ ਤੇ ਤੁਸੀਂ ਇਲੈਕਸ਼ਨ ਦਾ ਬਾਈਕਾਟ ਕਰ ਦਿਓ ਰਹੀ ਡਰਦਿਆਂ ਹੋਇਆ ਨੇ ਔਰ ਭਰਾ ਮਾਰੂ ਜੰਗ ਤੋਂ ਬਚਾਉਣ ਵਾਸਤੇ ਜਿਹੜਾ ਸੀ ਉਹ ਬਾਈਕਾਟ ਜਿਹੜਾ ਸਾਨੂੰ ਮਜਬੂਰਨ ਕਰਨਾ ਪਿਆ ਔਰ ਉਸ ਤੋਂ ਬਾਅਦ ਅਕਾਲੀ ਦਲ ਜਿਹੜਾ ਹੈ ਉਹ ਹੋਂਦ ਵਿੱਚ ਲਿਆਂਦਾ ਗਿਆ ਤਾਂ ਸ਼੍ਰੀ ਅਕਾਲ ਪਖ ਸਾਹਿਬ ਨੇ 94 ਵਿੱਚ ਸਾਰੇ ਅਕਾਲੀ ਦਲਾਂ ਨੂੰ ਇਕੱਠਾ ਕਰਕੇ ਇੱਕ ਸ਼੍ਰੋਮਣੀ ਅਕਾਲੀ ਦਲ ਬਣਾਉਣ ਵਾਸਤੇ ਜਿਹੜਾ ਹਿੱਸਾ ਦਿੱਤਾ ਤਾਂ ਸਾਡੇ ਦਿਲ ਵਿੱਚ ਇਹ ਸੀ ਕਿ ਸਾਡਾ 1984 ਵਿੱਚ ਬਹੁਤ ਵੱਡਾ ਨੁਕਸਾਨ ਹੋ ਗਿਆ ਔਰ ਬਹੁਤ ਸਿੰਘ ਸ਼ਹੀਦ ਹੋ ਗਏ ਪੁਲਸ ਮੁਕਾਬਲੇ ਵੀ ਜਿਹੜੇ ਆ ਬਹੁਤ ਹੋਏ ਔਰ ਘਰਾਂ ਦੇ ਘਰ ਜਿਹੜੇ ਤਬਾਹ ਹੋ ਗਏ ਪੈੜਾਂ ਤੇ ਸਵਾਗ ਹੋਏ ਗਏ ਮਾਵਾਂ ਦੇ ਚਿਰਾਗ ਬੁਝ ਗਏ ਔਰ ਸਵੇਰੇ ਜਦੋਂ ਉੱਠ ਕੇ ਤੁਰਤੇ ਸੀ ਜਦੋਂ ਮੈਂ ਜੇਲ੍ਹ ਚ ਆਇਆ ਸੀ ਤੇ ਸਾਨੂੰ ਵੀ ਇਹ ਨਹੀਂ ਸੀ ਪਤਾ ਹੁੰਦਾ ਕਿ ਸਾਨੂੰ ਕਿਹੜੇ ਟਾਈਮ ਤੇ ਪੁਲਸ ਨੇ ਜਾਂ ਸਾਡੇ ਸੰਘਰਸ਼ ਵਾਲੇ ਵੀਰਾਂ ਨੇ ਸਾਨੂੰ ਕਿਹੜੇ ਟਾਈਮ ਤੇ ਮਾਰ ਦੇਣਾ ਬੜਾ ਅਹ ਇਹੋ ਜੀ ਇੱਕ ਹਾਸੋ ਹੀਣੀ ਸਥਿਤੀ ਬਣੀ ਸੀ ਉਧਰੋਂ ਪੁਲਸ ਮਾਰਦੀ ਸੀ ਉਧਰੋਂ ਸਾਡੇ ਵੀ ਸਾਨੂੰ ਮਾਰਦੇ ਸੀ ਤਾਂ ਉਸ ਟਾਈਮ ਤੇ ਅਸੀਂ ਜਦੋਂ ਅਕਾਲ ਤਖਤ ਸਾਹਿਬ ਨੇ ਕਾਲ ਦਿੱਤੀ ਤੇ ਅਸੀਂ ਸਾਰੇ ਅਕਾਲੀ ਦਲ ਕਿਉਂਕਿ ਵੱਖੋ ਵੱਖਰੇ ਪੰਜ ਛੇ ਅਕਾਲੀ ਦਲ ਸਨ ਸਾਰਿਆਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਿਹੜਾ ਇਕੱਠਾ ਕੀਤਾ ਗਿਆ ਔਰ ਉਹ ਸਾਡੇ ਦਿਲ 'ਚ ਸੀ ਕਿ ਜਿਹੜਾ ਸਾਡੇ ਤੇ ਜ਼ੁਲਮ ਤੇ ਤਸ਼ੱਦਦ ਹੋ ਰਿਹਾ ਹੈ ਜਾਂ ਜਿਹੜੇ ਸਾਡੇ ਵੀਰ ਸ਼ਹੀਦ ਹੋ ਗਏ ਆ ਉਹਦਾ ਨਿਆਂ ਜਿਹੜਾ ਹੈ ਉਹ ਸਰਕਾਰ ਬਣ ਤੇ ਲਿਆ ਜਾਊਗਾ ਔਰ ਉਹ ਵਾਦੇ ਵੀ ਕੀਤੇ ਗਏ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੱਲੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਲੇਕਿਨ ਜਦੋਂ ਸਰਕਾਰ ਬਣ ਗਈ ਤਾਂ ਕੋਈ ਵੀ ਜਿਹੜਾ ਉਹ ਕਮਿਸ਼ਨ ਨਾ ਬਣਿਆ ਕੋਈ ਫੈਸਲਾ ਜਿਹੜਾ ਸੀ ਨੌਜਵਾਨਾਂ ਨੂੰ ਨਿਆਂ ਦਿਵਾਉਣ ਵਾਲਾ ਉਹ ਨਾ ਲਿਆ ਗਿਆ ਕੁਝ ਕਮਿਸ਼ਨ ਬਣੇ ਵੀ ਉਹਨਾਂ ਦੀਆਂ ਆਈਆਂ ਹੋਈਆਂ ਰਿਪੋਰਟਾਂ ਵੀ ਜਿਹੜੀਆਂ ਸੀ ਉਹ ਸਰਕਾਰਾਂ ਨੇ ਦਬਾ ਲਈਆਂ ਸੋ ਵਿੱਚ ਰਹਿੰਦੇ ਹੋਇਆ ਸਾਡੇ ਦਿਲ 'ਚ ਸੀ ਪੇਸ਼ੈਂਟ ਅਸੀਂ ਇਹ ਸ਼੍ਰੋਮਣੀ ਅਕਾਲੀ ਦਲ ਨੂੰ ਪੰਥਕ ਲੀਆ ਤੇ ਲੈ ਕੇ ਆਵਾਂਗੇ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਜਿਹੜਾ 103 ਸਾਲ ਦਾ ਇਤਿਹਾਸ ਹੈ ਤੇ ਸ਼੍ਰੋਮਣੀ ਅਕਾਲੀ ਦਲ ਸਿੱਧੀਆਂ ਤੇ ਖੜਾ ਹੈ ਜੇਲਾਂ ਤੇ ਖੜਾ ਹੈ ਔਰ ਇਹ ਸੰਘਰਸ਼ ਕਰਨ ਵਾਲੇ ਲੋਕਾਂ ਦੇ ਇਹਦਾ ਜਿਹੜਾ ਮੁੱਢ ਬੰਨਿਆ ਸੀ ਔਰ ਇਹਦੀਆਂ ਜਿਹੜੀਆਂ ਜੜ੍ਹਾਂ ਵਿੱਚ ਮਹਾਨ ਸ਼ਹੀਦਾਂ ਦਾ ਖੂਨ ਜਿਹੜਾ ਹੈ ਉਹ ਵਿਟੋ ਲਿਆ ਔਰ ਉਹਦੇ ਨਾਲ ਸਿੰਜਿਆ ਹੈ ਔਰ ਸਾਡਾ ਪਰਿਵਾਰ ਵੀ ਮੇਰੇ ਸਰਕਾਰ ਜੋ ਪਿਤਾ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਪਿੰਡਰਾਂ ਵਾਲੇ ਜਦੋਂ ਅਮਰਜੰਸੀ ਲੱਗੀ ਸੀ ਤਾਂ ਸਾਰਾ ਸ਼ਰਮਨੀ ਅਕਾਲੀ ਦਲ ਅੰਦਰ ਕਰ ਦਿੱਤਾ ਸੀ ਉਸ ਟਾਈਮ ਤੇ ਅਕਾਲੀ ਦਲ ਦੇ ਲੀਡਰਾਂ ਨੇ ਸ਼੍ਰੀਮਾਨ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਪਿੰਡਰਾਲਾ ਨੂੰ ਕਿਹਾ ਕਿ ਹੁਣ ਸੰਤਾ ਨੇ ਮੋਢਿਆਂ ਤੇ ਆ ਗਈ ਹੈ ਤਾਂ ਸੰਤਾ ਨੇ ਉਸ ਟਾਈਮ ਤੇ ਸ਼੍ਰੀ ਗੁਰੂ ਤੇਗ ਬਹਾਦਰ ਪਾਸ਼ਾ ਜੀ ਦੇ 300 ਸਾਲਾ ਸ਼ਹੀਦੀ ਗੁਰਪੁਰਬ ਦੇ ਸਬੰਧ ਵਿੱਚ 37 ਜਲੂਸ ਔਰ 36 ਪੰਜਾਬ ਚ ਤੇ 37 ਜਲੂਸ ਜਿਹੜਾ ਉਹ ਦਿੱਲੀ ਲੈ ਕੇ ਗਏ ਸਨ ਔਰ ਐਮਰਜੈਂਸੀ ਦੀਆਂ ਧਜੀਆਂ ਜੇ ਕਿਸੇ ਨੇ ਡਾਈਆਂ ਤਾਂ ਉਹ ਦਮਦਵੀ ਤਕਸਾਲ ਤੇ ਮੁਖੀ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਪਿੰਡਰਾਵਲੇ ਨੇ ਡਾਈਆਂ ਔਰ ਸੈਤੀਆਂ ਜਲੂਸ ਉਹ ਦਿੱਲੀ ਲੈ ਕੇ ਗਏ ਜਿੱਥੇ ਇੰਦਰਾ ਗਾਂਧੀ ਨੂੰ ਸਟੇਜ ਤੇ ਖਰੀਆਂ-ਖਰੀਆਂ ਸੁਣਾ ਕੇ ਕਿਹਾ ਮੈਂ ਐਮਰਜੈਂਸੀ ਦੇ ਖਿਲਾਫ ਹਾਂ ਮੈਨੂੰ ਪਰ ਮਾਰ ਦਿਓ ਭਾਵੇਂ ਮੈਨੂੰ ਸ਼ਹੀਦ ਕਰ ਦਿਓ ਔਰ ਇੱਕ ਪਿੱਥ ਹੱਥ ਮਾਰ ਕੇ ਕਿਹਾ ਸੀ ਮੈਂ ਅਮਰਜੰਸੀ ਤੜਾ ਨਹੀਂ ਔਰ ਉਹ ਅਮਰਜੰਸੀ ਟੁੱਟੀ ਪੰਜਾਬ ਸ਼੍ਰੋਮਨੀਆ ਅਕਾਲੀ ਦਲ ਦਾ ਜਿਹੜਾ ਸੀ ਉਹ ਰਾਜਪਾਗ ਬਣਿਆ ਪਰ ਅਫਸੋਸ ਹੈ ਕਿ ਮੇਰੇ ਪਿਤਾ ਜੀ 1977 ਵਿੱਚ ਜਿਹੜਾ ਉਹ ਐਕਸੀਡੈਂਟ ਦੇ ਦੌਰਾਨ ਜਿਹੜੇ ਸੀ ਉਹ ਸੱਚ ਕਰਨ ਨੂੰ ਚਲੇ ਗਏ ਲੇਕਿਨ ਇੱਕ ਗੱਲ ਉਹ ਕਹਿੰਦੇ ਹੁੰਦੇ ਸੀ ਕਿ ਪੰਥ ਦਾ ਭਾਵੇਂ ਕੁੱਤਾ ਵੀ ਖੜਾ ਹੋਵੇ ਉਹਦੀ ਸਪੋਰਟ ਕਰਨੀ ਹੈ ਔਰ ਪੰਥ ਦੀ ਹਿੱਕ ਡਾ ਕੇ ਸਪੋਰਟ ਕਰਨੀ ਹੈ ਸਿਓ ਸਾਡੇ ਦਿਲ ਵਿੱਚ ਸਾਡੇ ਮਨ ਮੰਦਰ ਵਿੱਚ ਉਹ ਸਾਰੀਆਂ ਗੱਲਾਂ ਜਿਹੜੀਆਂ ਵਸੀਆਂ ਸਨ ਤੇ ਸ਼੍ਰੋਮਣੀ ਅਕਾਲੀ ਦਲ ਦੀ ਨੀਵੀਂ ਵੀ ਜਿਹੜੀ ਹੈ ਉਹ ਜੇਲਾਂ ਤੇ ਸ਼ਹੀਦੀਆਂ ਤੇ ਔਰ ਕੁਰਬਾਨੀਆਂ ਤੇ ਟੀ ਸੀ ਪਰ ਅਫਸੋਸ ਨਾਲ ਅੱਜ ਮੈਨੂੰ ਕਹਿਣਾ ਪੈ ਰਿਹਾ ਹੈ ਕਿ ਅਕਾਲੀ ਦਲ ਜਿਹੜਾ ਉਹ ਖਾਲੀ ਦਰ ਬਣ ਕੇ ਰਹਿ ਗਿਆ ਅਕਾਲੀ ਦਲ ਚੋ ਜਿਹੜੀ ਹੈ ਉਹ ਅਕਾਲੀ ਦਲ ਦੀ ਅਸਲੀ ਰੂਹ ਜਿਹੜੀ ਹੈ ਉਹ ਖਤਮ ਹੋ ਗਈ ਆ ਹੁਣ ਤਾਂ ਕੇਵਲ ਤੇ ਕੇਵਲ ਵਖਾਵਾ ਰਹਿ ਗਿਆ ਔਰ ਝੋਲੀ ਚੁੱਕ ਲੋਕ ਜਿਨ੍ਹਾਂ ਨੂੰ ਪੰਥ ਦਾ ਊੜਾੜਾ ਨਹੀਂ ਆਉਂਦਾ ਉਹ ਲੋਕ ਇੱਕ ਪਰਿਵਾਰ ਦੇ ਦਾਲੇ ਜੜਿਆ ਉਹਨਾਂ ਨੇ ਘੇਰਾ ਘਤ ਲਿਆ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਔਰ ਮੈਂ ਪਾਰਟੀ ਚ ਰਹਿੰਦਿਆਂ ਬੜੀ ਕੋਸ਼ਿਸ਼ ਕੀਤੀ ਔਰ ਮੈਂ ਨਹੀਂ ਮੇਰੇ ਹੋਰ ਵੀ ਕਈ ਪੰਥਕ ਤੈਸ਼ੀਆਂ ਨੇ ਕੀਤੀ ਜਿਨ੍ਹਾਂ ਦਾ ਮੈਂ ਨਾਂ ਨਹੀਂ ਇੱਥੇ ਲੈਣਾ ਚਾਹੁੰਦਾ ਕਿਉਂਕਿ ਅੱਜ ਜਿਹੜਾ ਵੀ ਕੋਈ ਸੱਚ ਦੀ ਗੱਲ ਕਰਦਾ ਉਹਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਜਾਂਦਾ ਸੋ ਪਰ ਅਸੀ ਉਸ ਚ ਕੰਮਜਾਪ ਨਹੀਂ ਹੋ ਸਕੇ ਸੋ ਮੈਂ ਜਦੋਂ ਬਦਬੀ ਹੋਈ ਸੀ ਔਰ ਬਰਗਾੜੀ ਮੋਰਚਾ ਲੱਗਾ ਸੀ ਤੇ ਮੈਂ ਉਸ ਮੋਰਚੇ ਵਿੱਚ ਹੀ ਜਾ ਕੇ ਇਕੱਲਾ ਹੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਵੱਲ ਜਾ ਕੇ ਉੱਥੇ ਮੈਂ ਇਹ ਗੱਲ ਕਹੀ ਸੀ ਕਿ ਇਹ ਘਟਨਾ ਮਾੜੀ ਹੋਈ ਹੈ ਔਰ ਉਹਦੇ ਜਾ ਕੇ ਸ਼ਮੂਲੀਅਤ ਕੀਤੀ ਜਿੱਤੋਂ ਮੇਰਾ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਉਹ ਖਾਰਖਣ ਲੱਗ ਪਿਆ ਔਰ ਉਸ ਤੋਂ ਬਾਅਦ 2118 ਵਿੱਚ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਜਦੋਂ ਮੇਰੇ ਘਰ ਆਏ ਸਨ ਉਸਦਾਰ ਬਿਕਰਮੀ ਸਿੰਘ ਮਜੀਠੀਆ ਆਏ ਸਨ ਮੈਂ ਬੈਠਾ ਸੀ ਮੇਰਾ ਬੇਟਾ ਕਵਰ ਚੜ੍ਹ ਸਿੰਘ ਔਰ ਮੇਰੇ ਸਤਿਕਾਰਯੋਗ ਪਤਨੀ ਡਾਕਟਰ ਬਜਜੀਤ ਕੌਰ ਜੀ ਜਿਹੜੇ ਧਰਮਸ ਪਤਨੀ ਬੈਠੇ ਸਨ ਔਰ ਅਸੀਂ ਪੰਜੇ ਸੀ ਤੇ ਮੈਂ ਉਸ ਟਾਈਮ ਤੇ ਵੀ ਕਿਹਾ ਸੀ ਕਿ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੂੰ ਕਿ ਤੁਸੀਂ ਅਕਾਲ ਤਖਤ ਸਾਹਿਬ ਤੇ ਮਾਫੀ ਮੰਗ ਲਓ ਔਰ ਤੁਸੀਂ ਇਹ ਜਾ ਕੇ ਕਹੋ ਕਿ ਕਿਉਂਕਿ ਸਾਡੀ ਸਰਕਾਰ ਸੀ ਉਹ ਸਾਡੀ ਸਰਕਾਰ ਵਿੱਚ ਜਿਹੜੀ ਬੇਦਬੀ ਹੋਈ ਹੈ ਤੇ ਭਾਵੇਂ ਆਪਾਂ ਬੇਦਬੀ ਤੁਸਾਂ ਕਰਵਾਈ ਹੈ ਜਾਂ ਨਹੀਂ ਕਰਵਾਈ ਲੇਕਿਨ ਉਹ ਗੱਲ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜ ਗਈ ਹੈ ਜਿਹੜੀ ਕਿ ਇੱਕ ਪੰਥਕ ਪਾਰਟੀ ਹੈ ਤੇ ਤੁਹਾਨੂੰ ਅਕਾਲ ਤਖਤ ਸਾਹਿਬ ਤੋਂ ਮਾਫੀ ਮੰਗ ਲੈਣੀ ਚਾਹੀਦੀ ਹੈ ਔਰ ਉਹਨਾਂ ਨੇ ਮੈਨੂੰ ਇਹ ਕਿਹਾ ਕਿ ਮੈਂ ਦੋਸ਼ੀ ਇਹਦੇ ਵਿੱਚ ਸਾਬਤ ਹੋ ਜੂ ਮੈਂ ਕਹਿੰਦੀ ਦੋਸ਼ੀ ਤੇ ਤੁਸਾਂ ਬਰੀ ਹੋ ਜਾਣਾ ਜਦੋਂ ਅਕਾਲ ਤਖਤ ਸਾਹਿਬ ਤੇ ਜਾ ਕੇ ਸਿੱਖ ਨਤਮਸਤ ਹੁੰਦਾ ਹੈ ਆਪਸ ਸਰਪਰਪਤ ਕਰ ਦਿੰਦਾ ਤੇ ਜੋ ਕਾਲ ਤਖਤ ਸਾਹਿਬ ਦਾ ਜਹੇਦਾਰ ਸੇਵਾ ਲਾ ਦਿੰਦਾ ਤਾਂ ਉਹ ਸਾਰੇ ਜਿਹੜਾ ਗਦਾ ਹੈ ਜਾਂ ਜੋ ਵੀ ਗਲਤੀ ਹੋਈ ਹੁੰਦੀ ਹੈ ਉਹ ਮਾਫ ਜਿਹੜੀ ਹੈ ਖਾਲਸਾ ਪੰਥ ਕਰ ਦਿੰਦਾ ਲੇਕਿਨ ਮੇਰੇ ਘਰ ਹੋਇਆ ਕੱਲ ਜਿਹੜੀ ਹੋ ਕੇ ਗਈ ਬਾਅਦ ਵਿੱਚ ਜਦੇ ਲੋਕ ਉਹਨਾਂ ਦੇ ਲਾਗੇ ਸਨ ਕਿਚਨ ਕੈਬਿਨੇਟ ਵਿੱਚ ਉਹਨਾਂ ਦੀਸਾ ਨਾਲ ਉਹਨਾਂ ਨੇ ਉਹਨਾਂ ਨੂੰ ਮਾਫੀ ਨਹੀਂ ਮੰਗਨ ਦਿੱਤੀ ਔਰ ਫਿਰ ਉਸ ਤੋਂ ਬਾਅਦ 2022 ਵਿੱਚ ਮੈਂ ਫੇਰ ਅਖਬਾਰ ਵਿੱਚ ਇੱਕ ਬਿਆਨ ਦਿੱਤਾ ਜਦੋਂ ਇਹ 2022 ਦੀਆਂ ਇਲੈਕਸ਼ਨਾਂ ਹੋ ਰਹੀਆਂ ਤੇ ਕਾਲੀ ਦਲ ਮੈਂ ਤਿੰਨ ਸ਼ੀਟਾਂ ਤੇ ਸੀਮਤ ਹੋ ਕੇ ਰਹਿ ਗਿਆ ਤਾਂ ਮੋਂ ਉਦੋਂ ਵੀ ਇੱਕ ਅਖਬਾਰ ਵਿੱਚ ਬਿਆਨ ਦਿੱਤਾ ਸੀ ਕਿਉਂਕਿ ਕਈ ਲੋਕ ਕਹਿਣਗੇ ਕਿ ਪਹਿਲਾਂ ਇਹ ਗੱਲ ਕਿਉਂ ਨਹੀਂ ਕੀਤੀ ਕਿਉਂਕਿ ਅਸੀਂ ਚੰਗੀ ਗੱਲ ਨੂੰ ਵੀ ਕਈ ਵਾਰ ਕਈ ਲੋਕ ਆਪਣੀਆਂ ਮਾੜੀਆਂ ਅੰਕਲਾ ਲਾ ਕੇ ਜਿਹੜੀਆਂ ਨੇ ਉਹ ਪੁੱਠੀਆਂ ਗੱਲਾਂ ਕਰਦੇ ਰਹਿੰਦੇ ਆ ਇਸ ਕਰਕੇ ਮੈਂ ਅਖਬਾਰ ਤੇ ਯਰੀਓ ਕਟਿੰਗ ਉਹ ਵੀ ਪੇਸ਼ ਕਰ ਸਕਦਾ ਹੈ ਔਰ ਉਹਦੇ ਚ ਮੈਂ ਕਿਹਾ ਕਿ ਕਾਲੀ ਦਲ ਦੀ ਲੀਡਰਸ਼ਿਪ ਜਿਹੜੀ ਆ ਉਹ ਬਦਲਣੀ ਚਾਹੀਦੀ ਹੈ। ਸੋ ਉਹਦੇ ਵਾਸਤੇ ਜਿਨ੍ਹਾਂ ਨੂੰ ਹੁਣੇ ਅਜੇ ਤਾਜ਼ਾ ਤਾਜ਼ਾ ਰਵੀਕਰਨ ਸਿੰਘ ਕਾਲੂ ਨੂੰ ਕੱਢਿਆ ਉਹਨਾਂ ਦੇ ਘਰ ਇੱਕ ਮੀਟਿੰਗ ਸੰਪਤੀ ਗਈ ਸੀ ਜਿਹਦੇ ਵਿੱਚ ਚੰਦੂ ਮਾਇਰਾ ਸਾਹਿਬ ਔਰ ਅਟਵਾਲ ਸਾਹਿਬ ਤੇ ਜਿਹੜੇ ਉਹ ਆਪਣੇ ਹੈਗੇ ਅਯਾਲੀ ਸਾਹਿਬ ਤੇ ਹੋਰ ਵੀ ਉਹਦੇ ਚ ਪੰਥਕ ਤੈਸ਼ੀ ਜਿਹੜੇ ਕੱਤਰ ਹੋਏ ਸਨ ਲੈਕਿਨ ਉਦੋਂ ਕੋਈ ਉਹ ਸਾਰਥਕ ਫੈਸਲਾ ਨਾ ਲੈ ਸਕੇ ਤਾਂ ਉਹਦੇ ਉਹ ਵੀ ਜਿਹੜੀ ਜਦੋਂ 300 ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਔਰ ਪ੍ਰਧਾਨ ਸਾਹਿਬ ਨੂੰ ਕਹੀ ਤੇ ਉਹ ਉਸ ਦਿਨ ਤੋਂ ਵੀ ਮੇਰੇ ਨਾਲ ਔਰ ਖਾਸ ਕਰਕੇ ਜਿਹੜੇ ਪੰਥਕ ਸੋਚ ਰੱਖਦੇ ਸਨ ਲੋਕ ਉਹਨਾਂ ਨਾਲ ਢਡੋਂ ਜਿਹੜੀ ਹੈ ਉਹ ਖਾਰਖਾ ਖਾਂਦੇ ਰਹੇ ਸੋ ਮੈਂ ਸਮਝਦਾ ਐ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਨਾ ਤਾਂ ਇਹ ਕਿਹ ਪੰਥਕ ਚਿਹਰੇ ਦੀ ਲੋੜ ਰਹਿ ਗਈ ਆ ਨਾ ਕਿਸੇ ਕੁਰਬਾਨੀ ਵਾਲੀ ਦੀ ਰਹਿ ਗਈ ਹੈ ਨਾ ਕਿਹੇ ਸ਼ਿੱਦੀ ਵਾਲੇ ਪਰਿਵਾਰ ਦੀ ਇੱਥੇ ਕੋਈ ਕਦਰ ਰਹਿ ਗਈ ਹੈ ਉਹ ਸ਼ਰੋਮਨੀ ਅਕਾਲੀ ਦਲ ਦਾ ਅੱਜ ਜਿਹੜਾ ਉਹ ਪੰਥਕ ਸਿਧਾਂਤਾਂ ਤੋਂ ਠਿੜਕ ਗਿਆ ਨਾ ਜੇਲ੍ਹ ਦੀ ਲੋੜ ਰਹੀ ਔਰ ਮੈਂ 8 ਸਾਲ ਜੇਲ੍ਹ ਕੱਟਿਆ ਤੇ 1985 ਵਿੱਚ ਜਦੋਂ ਰਜੀਵ ਬਲੌਂਗਵਾਲ ਸਮਝੌਤਾ ਹੋਇਆ ਸੀ ਤੇ ਮੈਨੂੰ ਤੇ ਸਰਦਾਰ ਹਰਮਿੰਦਰ ਸਿੰਘ ਸੰਧੂ ਨੂੰ ਚਾਰ ਵਾਰ ਦਿੱਲੀ ਗੱਲਪਾਗਲੀ ਸੱਧਿਆ ਹੈ ਜਿੱਥੇ ਅਸੀਂ ਮੁੱਖ ਮੰਤਰੀ ਦੀ ਕੁਰਸੀ ਨੂੰ ਠੋਕਰ ਮਾਰੀ ਔਰ ਸ਼੍ਰੀ ਅਕਾਲ ਤਖਤ ਸਾਹਿਬ ਠੱਠੇ ਤੇ ਕੁਰਸੀ ਡੌਲਤ ਰਕਾਰ ਕਰ ਦਿੱਤਾ ਔਰ ਰਜੀਵ ਲੰਗੋਵਾਲ ਜਿਹੜਾ ਖੋਖਲਾ ਸਮਝੌਤਾ ਸੀ ਉਹ ਸਾਰਿਆਂ ਦੇ ਸਾਹਮਣੇ ਆਇਆ ਤੋਂ ਮੈਂ ਇਹ ਸਮਝਦਾ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਜਿਹਦੀ ਨੀ ਕੁਰਬਾਨੀ ਤੇ ਜੇਲ੍ਹ ਤੇ ਸ਼ਹੀਦੀ ਤੇ ਰੱਖੀ ਗਈ ਸੀ ਉਹ ਅਕਾਲੀ ਦਲ ਅੱਜ ਉਸ ਸਦਾਨ ਤੋਂ ਉਸ ਵਿਚਾਰ ਤੋਂ ਉਸ ਪਰੰਪਰਾ ਤੋਂ ਜਿਹੜਾ ਹੈ ਉਹ ਠੜਕ ਚੁੱਕਾ ਹੈ ਔਰ ਕਾਲੀ ਦਲ ਅੱਗੇ ਜੇਲ ਮਾਪਦੰਡ ਜੇਲ ਸੀ ਕੁਰਬਾਨੀ ਹੀ ਜਾਂ ਆਪਣੇ ਛਿੱਧੀ ਸੀ ਲੇਕਿਨ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਮਾਪਦੰਡ ਹੈ ਉਹ ਪੈਸਿਆਂ ਨਾਲ ਤੋਲਿਆ ਜਾਂਦਾ ਹੈ ਕਿ ਜਿਹਨੂੰ ਟਿਕਟ ਨਹੀਂ ਉਹਦੇ ਕੋ ਕਿੰਨੇ ਪੈਸੇ ਆ ਔਰ ਉਹ ਕਿੰਨੇ ਪੈਸੇ ਖਰਚ ਕਰ ਸਕਦਾ ਹੈ ਉਹ ਮਾਪਦੰਡ ਜਿਹੜਾ ਹੈ ਉਹ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਇੱਕ ਮੀਟਰ ਪੈਰਾਮੀਟਰ ਬਣ ਕੇ ਰਹਿ ਗਿਆ ਹੈ ਤੋ ਮੈਂ ਭਰੇ ਮਨ ਨਾਲ ਅੱਜ ਸ਼੍ਰੋਮਣੀ ਅਕਾਲੀ ਦਲ ਤਾਂ ਮੇਰੀ ਮਾਂ ਜਥੇਬੰਦੀ ਹੈ ਔਰ ਮੈਂ ਸ਼੍ਰੋਮਣੀ ਅਕਾਲੀ ਦਲ ਦਾ ਸਿਪਾਹੀ ਹਾਂ ਸ਼੍ਰੋਮਣੀ ਅਕਾਲੀ ਦਲ ਮੇਰੇ ਖੂਨ ਵਿੱਚ ਰਚਿਆ ਹੈ ਔਰ ਮੈਂ ਮਰਦੇ ਤੱਕ ਦਮ ਤੱਕ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੀ ਜਿਹੜਾ ਰਹਿਣਾ ਔਰ ਆਖਰੀ ਸਾਹ ਵੀ ਇੱਥੇ ਚ ਲੈਣਾ ਲੇਕਿਨ ਅੱਜ ਮੈਂ ਬਾਦਲ ਦਲ ਤੋਂ ਜਿਹੜਾ ਉਹ ਮੈਂ ਅਸਤੀਫਾ ਦੇਣਾ ਔਰ ਪਾਈ ਅਮਰਤਪਾਲ ਸਿੰਘ ਜੀ ਜਿਹੜੇ ਖਡੂਰ ਸਾਹਿਬ ਤੋਂ ਚੋਣ ਲੜ ਰਹੇ ਆ ਉਹਨਾਂ ਦੀ ਮੈਂ ਹਮਾਇਤ ਦਾ ਪਰਦੇ ਹੋਰ ਐਲਾਨ ਕਰਦਾ ਕਿਉਂਕਿ ਜੇਲ੍ਹ ਵਿੱਚ ਬੰਦ ਨੇ ਔਰ ਬੜੀ ਤਕੈਸ਼ਾਈ ਹੋਈ ਆ ਔਰ ਐਨਐਸਏ ਲੱਗੀ ਆ ਭਾਵੇਂ ਕਿ ਐਨਐਸਏ ਮੇਰੇ ਤੇ ਵੀ 2 ਸਾਲ ਦੀ ਲੱਗੀ ਸੀ ਲੇਕਿਨ ਜੇਲ੍ਹ ਕੱਟਣੀ ਬੜੀ ਔਖੀ ਆ ਦੇੜੀ ਤਾਂ ਸ਼ਿੱਦੀ ਸਾਹਿਬ ਤੋਂ ਔਖੀ ਆ ਲੇਕਿਨ ਜੇਲ੍ਹ ਕੱਟਣੀ ਵੀ ਬੜੀ ਔਖੀ ਹੈ ਮੈਂ 8 ਸਾਲ ਜੇਲ੍ਹ ਕੱਟੀ ਹੈ ਇਦੇ ਵਿੱਚ ਅੰਮ੍ਰਿਤਸਰ ਜੇਲ ਜਲੰਧਰ ਜੇਲ ਲੁਧਿਆਣਾ ਜੇਲ ਪਟਿਆਲਾ ਜੇਲ ਸੰਗਰੂਰ ਜੇਲ ਬਠਿੰਡਾ ਜੇਲ ਔਰ ਲੱਦਾ ਕੋਠੀ ਮਿਲਟਰੀ ਕੈਂਪ ਤੇ ਜੋਧਪੁਰ ਜੇਲ ਜਲੀ ਆ ਉਹ 5 ਸਾਲ ਕੱਟੀ ਆ ਜੇਲਾ ਕੱਟੀਆਂ ਬੜੀਆਂ ਔਖੀਆਂ ਨੇ ਸੋ ਜਿੱਥੇ ਮੁਲਾਕਾਤਾਂ ਵੀ ਜਿਹੜੀਆਂ ਨੇ ਪਿੱਛੇ ਪਰਿਵਾਰ ਉਹ ਨਹੀਂ ਸੀ ਜਾ ਸਕਦੇ ਲੇਕਿਨ ਮੈਂ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਉਹਦੀ ਸੇਵਾ ਕਰਦਾ ਹਾਂਗਾ ਔਰ ਸ਼੍ਰੋਮਣੀ ਗੁਰਦਰਾ ਪ੍ਰਬੰਧਕ ਕਮੇਟੀ ਨਾ ਮੈਂ ਸ਼੍ਰੋਮਣੀ ਗੁਰਦਰਾ ਪ੍ਰਬੰਧਕ ਕਮੇਟੀ ਨੂੰ ਕੋ ਮਾਰਾ ਲਫਜ਼ ਕਹਿਣਾ ਨਾ ਮੈਂ ਸ਼੍ਰੋਮਣੀ ਅਕਾਲੀ ਦਲ ਨੂੰ ਕਹਿਣਾ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਮਾਰਾ ਨਹੀਂ ਔਰ ਨਾ ਸ਼੍ਰੋਮਣੀ ਗੁਰਦਰਾ ਪ੍ਰਬੰਧਕ ਕਮੇਟੀ ਮਾਰੀ ਹੈ ਸ਼੍ਰੋਮਣੀ ਗੁਰਦਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਉਹ ਸਿੱਖਾਂ ਦੀ ਇੱਕ ਆਵਾਜ਼ ਹੈ ਸਿੱਖਾਂ ਦੀ ਇੱਕ ਸਰਬੋੱਚ ਸੰਸਥਾ ਹੈ ਜਿਹੜੀ ਬਹੁਤ ਵੱਡੀਆਂ ਕੁਰਬਾਨੀਆਂ ਤੋਂ ਬਾਅਦ ਜਿਹੜੀ ਹੋਂਦ ਵਿੱਚ ਆਈ ਹੈ ਔਰ ਸ਼੍ਰੋਮਣੀ ਅਕਾਲੀ ਦਲ ਵੀ ਬੜੀਆਂ ਕੁਰਬਾਨੀਆਂ ਸ਼ਹੀਦਾਂ ਤੇ ਜੇਲਾ ਤੋਂ ਬਾਅਦ ਹੋਂਦ ਵਿੱਚ ਆਇਆ ਹੈ ਲੇਕਿਨ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਹਾਈਜੈਕ ਕੀਤਾ ਗਿਆ ਔਰ ਮੈਂ ਸਮਝਦਾ ਹਾਂ ਕਿ ਵੱਡੇ ਪਰਿਵਾਰਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਹੈ ਉਹ ਹਾਈਜੈਕ ਕਰ ਲਿਆ ਤੇ ਸਾਡੇ ਵਰਗੇ ਜਿਹੜੇ ਸ਼ਿਦੀਆਂ ਦੇਣ ਵਾਲੇ ਕੁਰਬਾਨੀਆਂ ਦੇਣ ਵਾਲੇ ਔਰ ਜੇਲਾ ਕੱਟਣ ਵਾਲੇ ਲੋਕ ਹੈ ਉਹਦੇ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਲੋੜ ਨਹੀਂ ਰਹੀ ਤੋਂ ਮੈਂ ਬਾਦਲ ਪ੍ਰਵਾਤ ਤੋਂ ਅਸਤੀਫਾ ਦੇਣਾ ਨਾ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਔਰ ਸ਼੍ਰੋਮਣੀ ਅਕਾਲੀ ਦਲ ਦੀ ਮੈਂ ਸੇਵਾ ਕਰਦਾ ਰਹੂੰਗਾ ਔਰ ਸ਼੍ਰੋਮਣੀ ਗੁਰਦਰਾ ਪ੍ਰਬੰਧਕ ਕਮੇਟੀ ਦੀ ਵੀ ਸੇਵਾ ਜਿਹੜੀ ਉਹ ਮੈਂ ਕਰਦਾ ਰਹੂੰਗਾ ਸੋ ਮੈਂ ਭਾਈ ਅਮਰਪਾਲ ਸਿੰਘ ਜੀ ਦੀ ਔਰ ਇਸੇ ਤਰ੍ਹਾਂ ਫਰੀਦਕੋਟ ਸੀਟ ਤੋਂ ਭਾਈ ਸਰਬਜੀਤ ਸਿੰਘ ਜੋ ਭਾਈ ਬੈਂਤ ਸਿੰਘ ਦੇ ਹੋਣ ਹਾਰ ਸੁਪੁੱਤਰ ਨੇ ਉਹਨਾਂ ਦੀ ਔਰ ਫਿਰੋਜ਼ਪੁਰ ਤੋਂ ਮੈਂ ਇਹ ਕਾਨ ਸਿੰਘ ਵਾਲਾ ਜਿਹੜਾ ਜਸਕਰਨ ਸਿੰਘ ਕਾਨ ਸਿੰਘ ਵਾਲਾ ਉਹਦੀ ਆਪਣੇ ਹਮੈਤ ਦਾ ਜਿਹੜਾ ਔਲਾਨ ਕਰਦਾ ਔਰ ਮੇਰਾ ਮਨ ਬੜਾ ਭਰਿਆ ਕਿ ਮੈਨੂੰ 40 ਸਾਲ ਹੋ ਗਏ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਟੱਕੇ ਖਾਂਦਿਆਂ ਨੂੰ ਔਰ ਸਾਡੇ ਕਈ ਵਾਰਾ ਪ੍ਰਧਾਨਗੀ ਤੇ ਬੂਹੇ ਤੇ ਬੈ ਕੇ ਵੀ ਅਸੀਂ ਪੰਜ ਪੰਜ ਸੱਤ ਸੱਤ ਦਿਨ ਵਾਪਸ ਆ ਜਾਂਦੇ ਸੀ ਔਰ ਹੋਰ ਵੀ ਜਿਹੜੇ ਮਾਝੇ ਦੇ ਲੀਡਰ ਉਹਨਾਂ ਦੇ ਵੀ ਕੋਇਆ ਕੇ ਪੈ ਕੇ ਵਾਬਸ ਆ ਜਾਂਦੇ ਸੀ ਪਰ ਸਾਨੂੰ ਰਾਹ ਨਹੀਂ ਸੀ ਕੋਈ ਵੀ ਇੱਕ ਮੈਨੂੰ ਜੇ ਮaaf ਕਰਨ ਬਾਹਰਲੇ ਸਿੰਘ ਤੇ ਉਹਨਾਂ ਤੇ ਵੀ ਥੋੜਾ ਜਿਹਾ ਮੈਂ ਮਤਲਬ ਮੈਨੂੰ ਕਿਲਾ ਹੈਗਾ ਕਿ ਉਹਨਾਂ ਨੇ ਕੇਜਰੀਵਾਲ ਦੀ ਤਾਂ ਮਤ ਕਰਤੀ ਜਿਹੜਾ ਦਿੱਲੀ ਦਾ ਟੋਪੀ ਵਾਲਾ ਭਈਆ ਸੀ ਲੇਕਿਨ ਜਿਹੜੇ ਅਸੀਂ ਪੰਥਕ ਪਰਿਵਾਰ ਸੀ ਜਿਸ ਤਰ੍ਹਾਂ ਆਪਣੇ ਰੋਡੇ ਪਰਿਵਾਰ ਸੀ ਜਿੰਦੇ ਸੁਖੇ ਦਾ ਪਰਿਵਾਰ ਸੀ ਸਤਵੰਦ ਸਿੰਘ ਕੇਰ ਸਿੰਘ ਦਾ ਪਰਿਵਾਰ ਸੀ ਸੰਤੋਬਾਬਾ ਜਰਨੈਲ ਸਿੰਘ ਜੀ ਦਾ ਪਰਿਵਾਰ ਸੀ ਔਰ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਦਾ ਪਰਿਵਾਰ ਸੀ ਸੋ ਸਾਡੇ ਪਰਿਵਾਰ ਦੇ 17 ਜੀ ਸ੍ਰੀ ਅਕਾਲ ਤਖਤ ਸਾਹਿਬ ਤਸ਼ਹੀਦ ਹੋ ਗਏ ਸਨ ਲੇਕਿਨ ਬਾਹਰਲੀ ਸਿਕਤ ਨੇ ਕਦੇ ਵੀ ਜਿਹੜਾ ਹੱਥ ਹੈ ਉਹ ਮੇਰੇ ਤੇ ਨਹੀਂ ਰੱਖਿਆ ਹੋ ਸਕਦਾ ਮੇਰੇ ਚ ਕੋਈ ਕਮੀ ਹੋਵੇ ਲੇਕਿਨ ਮੈਂ ਤਨਤੇਈ ਨਾਲ ਔਰ ਇਮਾਨਦਾਰੀ ਨਾਲ ਜਿਹੜੀ ਹੈ ਉਹ ਪੰਥ ਦੀ ਤੇ ਪੰਜਾਬ ਦੀ ਸੇਵਾ ਕੀਤੀ ਹੈ ਲੇਕਿਨ ਜਦੋਂ ਮੌਕਾ ਆਇਆ ਸੀ ਹਮਤਿਆਰ ਆਇਆ ਸੀ ਮੈਂ ਉਦੋਂ 1955 ਵਿੱਚ ਮੁੱਖ ਮੰਤਰੀ ਦੀ ਕੁਰਸੀ ਜਿਹੜੀ ਹੈ ਉਹ ਜੋਧਪੁਰ ਜੇਲ੍ਹ ਤੋਂ ਛਡ ਦਿੱਤੀ ਸੀ ਤੇ 5 ਸਾਲ ਜੇਲ੍ਹ ਕੱਟਦੀ ਜਿਹੜੀ ਹੈ ਉਹ ਮਨਜ਼ੂਰ ਕਰ ਲਈ ਸੀ ਸੋ ਮੈਂ ਅੱਜ ਬਾਗਲ ਪਰਿਵਾਰ ਤੋਂ ਅਸਤੀਫਾ ਦਿੰਦਾ ਤੇ ਇਹਨਾਂ ਪੰਥਕ ਪਰਿਵਾਰਾਂ ਦੇ